ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਮੇਰਾ ਐਡਰੈਸ ਆ। ਅਠਾਈ ਤਰੀਕ ਨੂੰ ਆਪਣੇ ਘਰੋਂ ਵੀਡੀਓ ਕਵਰ ਕਰਦਾ ਪਿਆ। ਕਿੰਨੇ ਪੰਦਰਾਂ ਰਹਿ ਗਏ? ਪੰਦਰਾਂ ਕੱਟੀਆਂ ਫੋਰ ਸੇਲ ਆ, ਜਿਹੜਾ ਆਪਣੇ ਕੁੰਡਲ ਦੇ ਵਿੱਚ ਅੰਦਰ ਫਿਰਦੀਆਂ ਪੰਦਰਾਂ ਕੱਟੀਆਂ ਹੈਗੀਆਂ ਕਾਲੀਆਂ ਸਾਰੀਆਂ। ਇੱਕ ਇਹਨਾਂ ਦੇ ਵਿੱਚ ਹੈਗੀ ਫੁੱਲੀ ਕੱਟੀ ਤੇ ਇੱਕ ਹੈਗੀ ਬੂਰੀ ਕੱਟੀ ਤੇ ਦੋ ਹੈਗੀਆਂ ਬੱਚੀਆਂ, ਸਤਾਰਾਂ ਨਾਗਾ ਟੋਟਲ। ਕਾਫੀ ਕਲਰ ਦੀ ਜਰਸੀ ਤੇ ਇੱਕ ਹੈਗੀ ਆਪਣੀ ਜਿਹੜਾ ਕਹਿੰਦੇ ਹੁੰਦਾ ਲਾਲ ਜਿਹਾ ਰੰਗ ਉਹ ਵਾਲਾ। ਸੋ ਆ ਦੇਖੋ, ਪਹਿਲਾਂ ਆਪਾਂ ਬੱਚਿਆਂ ਨੂੰ ਸਟਾਰਟਿੰਗ ਕਰਦੇ ਆ। ਜੋੜਾ ਬੱਚਿਆਂ ਦਾ ਫੋਰ ਸੇਲ ਆ। ਥਣ ਤੁਹਾਨੂੰ ਬੱਚੀ ਦੇ ਬਹੁਤ ਚੰਗੇ ਆ, ਝੋਲੀ ਬਹੁਤ ਚੰਗੀ ਆ। ਚੌਵੀ ਕਿਲੋ ਆਪਾਂ ਰਿਕਾਰਡ ਦੱਸਿਆ ਇਹਦਾ ਬੱਚੀ ਦਾ। ਇਹਦੀ ਕੀਮਤ ਹੈਗੀ ਆ ਦਸ ਹਜ਼ਾਰ ਰੁਪਈਆ, ਮਾਨਤਾਨ ਕਰ ਦਾਂਗੇ। ਸੋ ਦੂਜੇ ਨੰਬਰ ਤੇ ਦੇਖਦੇ ਆ ਜਿਹੜੀ, ਇਹਦੀ ਝੋਲੀ ਬਹੁਤ ਚੰਗੀ ਹੈ, ਇਹਦੀ ਕੀਮਤ ਹੈਗੀ ਆ ਅੱਠ ਹਜ਼ਾਰ ਰੁਪਈਆ। ਦੇਖ ਸਕਦੇ ਹੋ ਜੋੜੇ ਦਾ ਮੁੱਲ ਅਠਾਰਾਂ ਹਜ਼ਾਰ, ਜੇ ਜੋੜਾ ਇਕੱਠਾ ਲਊ ਤਾਂ ਪੰਦਰਾਂ ਹਜ਼ਾਰ ਦਾ ਜੋੜਾ ਦੇ ਦਾਂਗੇ ਆਪਾਂ। ਜੇ ਕੋਈ ਵੀ ਜੋੜਾ ਲਊ ਇਕੱਠਾ ਪੰਦਰਾਂ ਹਜ਼ਾਰ ਦਾ। ਬੱਚੀ ਬਹੁਤ ਚੰਗੀ ਦੇਖੋ ਸਾਫ ਸੁਥਰੀ। ਤੇ ਬਾਕੀ ਅੱਗੇ ਹੈਗੇ ਆਪਣੇ ਕੋਲ ਕੱਟੀਆਂ, ਕੱਟੀਆਂ ਰਹਿ ਗਈਆਂ ਪੰਦਰਾਂ। ਸੋ ਟੈਗ ਵਗੈਰਾ ਸਾਰੇ ਇਕੱਲੇ ਇਕੱਲੇ ਡਿਟੇਲ ਦੇਣ ਲੱਗ ਜੇ ਆਪਾਂ, ਥੋੜੀ ਔਖੀ ਹੋਈ ਵੀ ਆਪਾਂ ਗੱਪ ਮਾਰੀ। ਜਿਹਦੀ ਮਾਂ ਮੋਦੀ ਦੀ ਸੀ, ਪੰਜਾਹ ਕਿਲੋ ਦੀ, ਵੀਹ ਕਿਲੋ ਦਿੰਦੀ ਸੀ, ਕੋਈ ਫਾਇਦਾ ਨਹੀਂ ਉਹ ਗੱਲਾਂ ਦਾ, ਹਵਾ 'ਚ ਤੀਰ ਛੱਡਣ ਦਾ ਕੋਈ ਫਾਇਦਾ ਨਹੀਂ ਹੁੰਦਾ। ਝੋਲੀਆਂ ਦੇਖ ਕੇ ਮੇਰੇ ਲੈਤੀਆਂ, ਕਿਸੇ ਦੀ ਮੈਂ ਮਾਂ ਨੂੰ ਨਹੀਂ ਜਾਣਦਾ, ਕਿਸੇ ਦੇ ਪਿਓ ਨੂੰ ਨਹੀਂ ਜਾਣਦਾ। ਜਿਵੇਂ ਆਹ ਕੱਟੀ ਦੇਖੀ ਨਾ, ਪਿੱਠ ਪੁੜੇ ਦੀ ਬਣਤਰ ਕੁਆਲਿਟੀ ਦੇਖੋ ਕੱਟੀ ਦੀ ਬਹੁਤ ਚੰਗੀ। ਇਹਦਾ ਟੈਗ ਨੰਬਰ ਹੈਗਾ ਪਿਆ ਵਾ ਅੱਸੀ ਨੰਬਰ ਦਾ, ਅੱਸੀ ਨੰਬਰ ਦਾ ਟੈਗ ਹੈ ਇਹਦੇ ਤੇ। ਝੋਲੀ ਦੇਖੋ ਬਹੁਤ ਚੰਗੀ, ਵਧੀਆ ਮੱਝ ਖੜੀ ਸੀ ਬਾਈਆਂ ਦੇ ਘਰੇ, ਪਰ ਆਪਾਂ ਨਹੀਂ ਪੁੱਛਿਆ ਮਾਂ ਟੀਕਾ ਲਾ ਕੇ ਚੋਂਦੇ ਸੀ ਕਿ ਵੀਹ ਕਿਲੋ ਦਿੰਦੀ ਸੀ। ਅੱਸੀ ਨੰਬਰ ਟੈਗ ਆ ਜਿਹੜੀ ਕੱਟੀ ਦੇ ਪਿਆ ਵਾ, ਅੱਸੀ ਨੰਬਰ। ਸੋ ਜਿੰਨੇ ਆਪਾਂ ਤੁਹਾਨੂੰ ਕੱਟੀਆਂ ਦਿਖਾਈ ਜਾਂਦੇ ਆ, ਵੀਹ ਹਜ਼ਾਰ ਤੋਂ ਥੱਲੇ ਕੱਟੀ ਕੋਈ ਨਹੀਂ ਆਪਣੇ ਕੋਲੇ। ਜਿਵੇਂ ਆਹ ਕੱਟੀ ਦੇਖਣਾ, ਇਹ ਥੋੜੀ ਵੀਹ ਦੇ ਅੰਦਰ ਸੋੜ ਸੱਪਾ ਹੋ ਜੂ ਬਸ, ਇਹੀ ਕੱਲੀ ਜਿਹੜੀ ਆਖਣੀ। ਕਿੰਨੇ ਨੰਬਰ ਟੈਗ ਸੀ ਇਹਦਾ? ਸੋ ਟੈਗ ਸਾਰੇ ਦੇ ਆਪਣੇ ਲੱਗੇ ਵੇ ਹੈਗੇ, ਸੱਠ ਨੰਬਰ, ਸਤੱਤਰ ਨੰਬਰ ਤੋਂ ਲੈ ਕੇ ਸੌ ਨੰਬਰ ਤੱਕ ਟੈਗ ਲੱਗੇ ਵੇ ਆ। ਤੇ ਇੱਕ ਹੈਗਾ ਵੱਡੀ ਕੱਟੀ ਜਿਹੜੀ ਤੇ ਟੈਗ ਨਹੀਂ ਲੱਗਿਆ ਵਾ। ਆਹ ਵੱਡੀ ਕੱਟੀ ਇਹ ਗੱਭਣ ਆ, ਇਹ ਆਪਾਂ ਦਿੰਦੇ ਨਹੀਂ, ਚੈੱਕ 'ਚ ਨਹੀਂ ਆਉਂਦੀ ਕੱਲੀ। ਇਹਨੂੰ ਛੱਡ ਕੇ ਸਾਰੀਆਂ ਸੇਲ ਆ, ਕਿਉਂਕਿ ਇਹਦਾ ਇੱਕ ਮਹੀਨਾ ਰਹਿ ਗਿਆ, ਮਹੀਨੇ ਨੂੰ ਚੈੱਕ 'ਚ ਆਉਂਦੀ ਆ ਕੱਟੀ ਇਹ ਵੱਡੀ ਕੱਟੀ। ਇਹ ਤੋਂ ਬਿਨਾਂ ਚੌਦਾਂ ਦੇ ਚੌਦਾਂ ਕੱਟੀਆਂ ਸੇਲ ਆ। ਸੇਲ ਇਹ ਵੀ ਆ, ਪਰ ਇਹ ਇੱਕ ਮਹੀਨਾ ਲੱਗੂ, ਚੈੱਕ 'ਚ ਨਹੀਂ ਆਉਂਦੀ ਹਲੇ, ਕਿਉਂਕਿ ਚੈੱਕ ਤੋਂ ਬਿਨਾਂ ਫਿਰ ਰੇਟ ਫਰਕ ਪੈ ਜਾਂਦਾ, ਆਪਾਂ ਨੂੰ ਪਤਾ ਹੀ ਆ। ਤੇ ਬਾਕੀ ਜਿਵੇਂ ਅਠਾਨਵੇਂ ਨੰਬਰ ਹੋਰ ਆ, ਸਾਰੀਆਂ ਕੱਟੀਆਂ ਚੰਗੀਆਂ, ਕਿਸੇ ਦੇ ਥਣ ਤੇ ਫੋਟ ਸਾਂਗ ਨਹੀਂ ਕੋਈ, ਇਹ ਨਹੀਂ ਪੰਜ ਥਾਣਾ ਕਿਸੇ ਦੇ ਥਣ ਜੁੜਦੇ ਆ। ਤੇ ਬਾਕੀ ਝੋਲੀਆਂ ਦੇਖੋ ਕੱਟੀਆਂ ਦੀਆਂ, ਉਹ ਦੇਖ ਸਕਦੇ ਹੋ ਸਾਰੀਆਂ ਕੱਟੀਆਂ ਸਾਫ਼ ਸੁਥਰੀਆਂ। ਜਿਵੇਂ ਆਹ ਕੱਟੀ ਦੇਖੀ ਜਾਂਦੇ ਆਪਾਂ, ਇਹਦੇ ਕੱਲੀ ਦੇ ਮੱਥੇ ਤੇ ਫੁੱਲ ਆ, ਝੋਲੀ ਇਹਦੀ ਵੀ ਚੰਗੀ ਆ, ਕੱਲੀ ਕੱਲੀ ਦਾ ਟੈਗ ਨੰਬਰ ਨੰਬਰ ਪਿਆ ਵਾ। ਘਰੇ ਆ ਕੇ ਜਿਹੜੀ ਤੁਹਾਡੇ ਫਿੱਟ ਆਉਂਦੀ ਆ, ਸਾਰੀਆਂ ਸਾਰੀਆਂ ਸੇਲ ਆ। ਵੀਹ ਹਜ਼ਾਰ ਤੋਂ ਲੈ ਕੇ ਸਤਾਈ ਹਜ਼ਾਰ ਦੇ ਵਿੱਚ ਵਿੱਚ ਰੇਟ ਆ, ਕੋਈ ਵੀਹ ਦੀ, ਕੋਈ ਬਾਈ ਦੀ, ਪਰ ਵੀਹ ਤੋਂ ਅੰਦਰ ਸਿਰਫ ਇੱਕ ਕੱਟੀ ਆ ਤੇ ਇੱਕ ਹੈਗੀ ਆ ਬੂਰੀ ਕੱਟੀ। ਸੋ ਆਹ ਦੇਖੋ, ਇਹ ਬੂਰੀ ਕੱਟੀ ਦੀ ਕੀਮਤ ਹੈਗੀ ਚੌਵੀ ਹਜ਼ਾਰ ਰੁਪਏ, ਬਾਈ ਹਜ਼ਾਰ ਦੀ ਦੇ ਦਾਂਗੇ ਆਪਾਂ। ਝੋਲੀ ਇਹਦੀ ਵੀ ਚੰਗੀ ਆ, ਪੁੱਛੋ ਲੰਡੀ ਆ, ਨੜਿਨਵੇਂ ਨੰਬਰ ਦਾ ਪਿਆ ਵਾ ਟੈਗ ਇਹਦੇ ਤੇ। ਤੇ ਅੱਗੇ ਆਹ ਕੱਟੀ ਦੇਖੀ ਜਾਂਦੇ ਆਪਾਂ, ਜਿਵੇਂ ਬਾਨਵੇਂ ਨੰਬਰ ਦਾ ਟੈਗ ਪਿਆ ਵਾ, ਇਹ ਵੀ ਬਹੁਤ ਚੰਗੀ ਹੈ, ਬਾਈ ਹਜ਼ਾਰ ਦੀ ਕੱਟੀ ਇਹ ਵੀ। ਝੋਲੀ ਦੇਖੋ ਇਹ ਜਮਾ, ਕਿਆ ਪਤਾ। ਉਹ ਥਣ ਦੇਖੋ, ਝੋਲੀ ਜਿਵੇਂ ਘਰੂਟ ਭਰਿਆ ਜਾਂਦਾ ਹੁੰਦਾ, ਝੋਲੀ 'ਚ ਭੋਲ ਦੇਖੋ ਜਮਾ, ਕਿਆ ਪਤਾ। ਸੋ ਆਹ ਦੇਖ ਸਕਦੇ ਹੋ, ਪੂਰੇ ਸਾਫ ਸੁਥਰੀ ਝੋਲੀ ਹੈ ਜਮਾ। ਟੈਗ ਨੰਬਰ ਹੈਗਾ ਕਿੰਨਾ ਭਾਜੀ ਦੇਖੀਏ ਤੇ ਵਾਲ ਗੱਟਿਆਂ ਵਾਲੀ ਦੇ। ਸੋ ਦੇਖੋ ਖੁੱਲਿਆ ਫਿਰਦੇ ਸਾਰੇ, ਕੱਲੀ ਕੱਲੀ ਬਾਰੇ ਆਪਾਂ ਡਿਟੇਲ ਦੇਣ ਲੱਗ ਜਾ ਔਖਿਆਂ ਗਿਆ। ਜਿਹੜਾ ਵੀਰ ਆ ਗਿਆ ਇਹਨੇ ਵੀ ਜਿਵੇਂ ਕਹਿੰਦੇ ਭਰੇ ਕਮਾਦ ਚੋਂ ਕੰਨਾ ਪੱਟਣਾ, ਜਿਹੜਾ ਲੈਣ ਦਾ ਮਨ ਹੋਇਆ ਮੁੜਦਾ ਨਹੀਂ ਇੱਥੋਂ। ਛਾਣ ਛਾਣ ਕੇ ਲਿਆਂਦੀਆਂ ਕੱਟੀਆਂ ਆਪਣੇ ਹੱਥੀਂ ਦੇਖੋ, ਕਬੂਤਰ ਵਾਂਗੂ ਉੜਦੇ ਆ। ਸਰ ਟੈਗ ਨੰਬਰ ਦੇਖ ਜਾ ਕੇ ਭੱਜ ਕੇ ਉਹਦਾ। ਸੋ ਆਹ ਦੇਖੋ ਜਮਾ। ਤੇ ਇੱਕ ਕਿਸੇ ਨੇ ਵੀਰ ਨੇ ਕੱਟੀ ਵੇਚਣੀ ਵੀ ਹੋਵੇ ਤੇ ਇੱਕ ਕਿਰਪਾ ਕਰਕੇ ਉਹ ਨਾ ਫੋਨ ਲਾਵੇ, ਇਹਦੀ ਮਾਂ ਥੱਲੇ ਜੀ ਵੀਹ ਕਿਲੋ ਦੁੱਧ ਆ, ਆਪਾਂ ਨੂੰ ਦੁੱਧ ਦਾ ਕੋਈ ਮਤਲਬ ਨਹੀਂ। ਝੋਲੀ ਚੰਗੀ ਹੋਵੇ, ਭਾਅ ਚੰਗਾ ਹੋਵੇ। ਭਾਅ ਸਿਰ ਤਾਂ ਕਹਿੰਦੇ ਪਾਥੀਆਂ ਵੇ ਕਹਿੰਦੇ ਕੱਟੀ ਆਪਣੇ ਭਾਅ ਸਿਰ ਜਿਹੜੇ ਲੈਣੀਆਂ, ਜਿਹੜਾ ਆ ਗਿਆ ਇੱਥੋਂ ਖਾਲੀ ਮੁੜਦਾ ਨਹੀਂ ਜਮਾ, ਜੱਟ ਦਾ ਵਾਅਦਾ ਜਮਾ, ਭਾਵੇਂ ਜਾ ਕੇ ਦੋ ਦੋ ਤਿੰਨ ਤਿੰਨ ਹਜ਼ਾਰ ਨਫਾ ਲਈ ਚੱਲਿਓ। ਸੋ ਵੀਹ ਤੋਂ ਲੈ ਕੇ ਸਤਾਈ ਦੇ ਵਿੱਚ ਵਿੱਚ ਭਾਅ ਸਾਰਾ ਦਾ। ਸੋ ਆਹ ਜਿਵੇਂ ਕੱਟੀ ਸੀਗੀ, ਬਹੁਤ ਚੰਗੀ ਕੱਟੀ ਹੈ ਆਪਣੇ ਕੋਲੇ, ਕੱਲ ਹੱਥ ਨਹੀਂ ਆਈ, ਪਿੰਡੋਂ ਹੀ ਲੈਤੇ ਕੱਟੀ ਆ ਤਾਂ ਮੈਂ। ਅੱਸੀ ਨੰਬਰ ਟੈਗ ਵਾਲੀ। ਪਿੰਡ ਸਾਡੇ ਸਾਹਣ ਖੜਾ ਜਵਰਾਜ ਦਾ, ਉਹਦਾ ਬੱਚਾ ਗਾ, ਪਰ ਆਪਾਂ ਨਹੀਂ ਕੁਛ ਕਹਿੰਦੇ, ਪਿੰਡੋਂ ਹੀ ਕੱਟੀ ਲੈਤੀ ਆ ਕੱਲੀ ਆਹ, ਬਾਕੀ ਸਾਰੀਆਂ ਬਾਹਰੋਂ ਆਈਆਂ ਵੀ ਆ। ਕਿਸੇ ਦੀ ਮਾਂ ਨਹੀਂ, ਕਿਸੇ ਦੀ ਦਾਦੀ ਨਹੀਂ, ਕਿਸੇ ਦੀ ਨਾਨੀ ਨਹੀਂ। ਕੋਈ ਵੀ ਕੱਟੀ ਤੁਹਾਡੇ ਪਸੰਦ ਹੋਵੇ, ਕਿਸੇ ਨੇ ਚਾਹੇ ਆਨਲਾਈਨ ਮੰਗਾਉਣੀ ਹੋਵੇ, ਦੱਸ ਦਿਓ ਵੀ ਸਾਨੂੰ ਆਹ ਕੱਟੀ ਫਿੱਟ ਆ ਗਈ। ਸੋ ਦੇਖੋ ਕੱਟੀਆਂ। ਸੋ ਜਿਹੜੀ ਮਰਜ਼ੀ ਕਹਿ ਦਿਓ ਫੋਨ ਤੇ ਵੀ ਸਾਫ ਸਾਨੂੰ ਕੱਟੀ ਭੇਜ ਦਿਓ। ਵੀਹ ਹਜ਼ਾਰ ਤੋਂ ਲੈ ਕੇ ਸਤਾਈ ਹਜ਼ਾਰ ਦੇ ਵਿੱਚ ਵਿੱਚ ਭਾਗ ਆ। ਕੱਲੀ ਜਿਹੜੀ ਵੱਡੀ ਕੱਟੀ ਆ ਖੜੀ ਆ, ਇਹ ਸੇਲ ਨਹੀਂ ਹੈਗੀ। ਪਿੱਛੇ ਚੌਦਾਂ ਕੱਟੀਆਂ ਰਹਿ ਗਈਆਂ ਤੇ ਦੋ ਹੈਗੀਆਂ ਆਪਣੇ ਕੋਲੇ ਆ ਜਰਸੀ ਬੱਚੀਆਂ, ਕਾਫੀ ਕਲਰ ਦੀ ਤੇ ਇੱਕ ਆ ਜਿਹੜਾ ਆਪਣਾ ਗੋਲਡਨ ਕਲਰ ਹੁੰਦਾ ਇਹ ਵਾਲਾ, ਤੇ ਇਹ ਹੈਗੀਆਂ ਸਾਰੀਆਂ ਸੇਲ। ਸੋ ਦੇਖੋ ਕੱਟੀਆਂ ਤੇ ਕੋਈ ਮੰਨ ਕੇ ਚਲੋ ਸਾਫ ਸੁਥਰੀਆਂ, ਭੱਜਦੇ ਭੁੱਜਦੇ ਫੁੱਲ ਆ, ਛੱਪੜ ਬਣਿਆ ਵਾ ਆਪਣਾ ਦਾ ਉਹਦੇ ਉਹਦੇ ਵਿੱਚ ਨਵਾ ਦਿੰਦਾ। ਤੇ ਕਿਸੇ ਨੇ ਵੇਚਣੀ ਵੀ ਹੋਵੇ ਵਾਜਬ ਭਾਅ ਦੇ ਵਿੱਚ, ਇਹ ਨਹੀਂ ਗੱਲ ਵੀ ਸਾਨੂੰ ਬਾਈ ਤੀਹ ਦਿੰਦੇ ਸੀ, ਪੈਂਤੀ ਦਿੰਦੇ ਸੀਗੇ, ਤੇ ਵਾਜਬ ਭਾਅ ਜਿਹਨੇ ਪਤਾ ਆਪਾਂ ਵੇਚਣੀ ਆ ਕੱਟੀ, ਆਪਾਂ ਦੋ ਪੈਸੇ ਨਫਾ ਲੈਣਾ, ਨਫੇ ਦੀ ਖਾਤਰ ਜੇ ਕੋਈ ਕੱਟੀ ਦਊਗਾ ਤਾਂ ਲੈ ਲਾਂਗੇ, ਕੋਈ ਚੱਕਰ ਨਹੀਂ, ਚਾਹੇ ਸੌ ਕੱਟੀ ਤੋਂ ਬਾਅਦ ਸੌ ਵੀ ਲੈ ਲਾਂਗੇ ਆਪਾਂ। ਤੇ ਕਿਸੇ ਨੇ ਲੈਣੀਆਂ ਲੈ ਵੀ ਸਕਦੇ ਹੋ। ਥਣਾਂ ਦੇ ਸਾਰੀਆਂ ਸਾਫ ਸੁਥਰੀਆਂ, ਚੰਗੀਆਂ, ਜਿੰਦ ਜਾਨ ਵਾਲੀਆਂ, ਰਾਜੀ ਸਾਹਮਣੇ ਚੰਗੀ ਖੁਰਾਕ ਖਰੂਕ ਖਾਂਦੇ, ਕੋਈ ਬਿਮਾਰ ਠਮਾਰ ਨਹੀਂ ਹੈਗੀ। ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਆਪਣਾ ਐਡਰੈਸ ਆ। ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਪੰਦਰਾਂ ਕੱਟੀਆਂ ਸੇਲ ਆਪਣੇ ਕੋਲ ਪੂਰੀਆਂ, ਇੱਕ ਬੂਰੀ ਆ ਵਿੱਚ ਇਹਨਾਂ ਦੇ, ਦੋ ਹੈਗੀਆਂ ਜਰਸੀ ਬੱਚੀਆਂ, ਸਤਾਰਾਂ ਨਗ ਸੇਲ ਆ। ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨੂੰ।